ਬਾਪੂ ਜੀ, ਅੱਜ ਸਾਰੇ ਸੰਸਾਰ ਦੇ ਵਿੱਚ ਨਾ ਅਸੀਂ ਸਭ ਕਿਸਮ ਦੇ ਰਾਜ ਦੇਖਦੇ ਹਾਂ, ਜਿਵੇਂ ਕਿਮ ਜੋਂਗ ਉਨ ਦੇ ਕੋਲ ਡਿਕਟੇਟਰਸ਼ਿਪ ਹੈ, ਚਾਈਨਾ ਦੇ ਵਿੱਚ ਵੀ ਇੱਕ ਰਾਜ ਪ੍ਰਣਾਲੀ ਹੈ, ਇੰਡੀਆ ਦੇ ਵਿੱਚ Democracy ਹੈ, ਵੀ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਸਰਕਾਰ ਅਤੇ ਲੋਕਾਂ ਦੇ ਵਿੱਚੋਂ ਸਰਕਾਰ। ਬਟ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਕਮੀ ਲੱਗਦੀ ਹੈ ਰਾਜ ਪ੍ਰਬੰਧ ਦੀ। ਇਹ ਕੀ ਸਾਡੀ ਇਲੈਕਸ਼ਨ ਦੇ ਵਿੱਚ ਕਮੀ ਹੈ ਜਾਂ ਸਿਲੈਕਸ਼ਨ ਦੇ ਵਿੱਚ ਕਮੀ ਹੈ? ਸਾਡੇ ਰਾਜ ਪ੍ਰਬੰਧ ਨੂੰ ਇਸ ਮਤਲਬ ਮਾੜੇ ਮੋੜ 'ਤੇ ਪਹੁੰਚਾਉਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਕਮੀ ਹੈ, ਉਹਦੇ ਬਾਰੇ ਬਾਬਾ ਜੀ, ਬਾਪੂ ਜੀ, ਤੁਹਾਡੇ ਵਿਚਾਰ ਕੁਛ ਚਾਹੀਦੇ ਨੇ ਸਾਨੂੰ।
ਅਸਲ ਦੇ ਵਿੱਚ ਹੁਣ ਅਸੀਂ Democracy ਦੇ ਵੀ ਦੇਖ ਲਏ ਸੱਤਰ ਸਾਲ,
ਜੀ।
ਜੋ ਗੱਲਾਂ ਹੁੰਦੀਆਂ ਨੇ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਬਹੁਤ ਦੇਰ, ਮੇਰਾ ਖਿਆਲ ਸੱਤਰ ਸਾਲ ਪਹਿਲਾਂ ਮੈਂ ਗੱਲ ਕਹੀ ਸੀ, ਪੰਦਰਾਂ ਸਾਲ ਦਾ ਸੀ ਉਦੋਂ ਮੈਂ, ਵੀ ਜਿਹੜੀ ਇਹ Democracy ਹੈ, ਕਹਿੰਦੇ ਨੇ ਇਹ ਗੱਲਾਂ ਹੀ ਨੇ, ਪ੍ਰੈਕਟੀਕਲੀ ਇਹ ਫੇਲ ਹੋ ਜੂ, ਕਿਉਂਕਿ ਜਦੋਂ ਬੇਈਮਾਨ ਆਦਮੀ ਨੇ, ਬੇਈਮਾਨ ਆਦਮੀ ਆਪਣਾ ਸਰਦਾਰ ਇਮਾਨਦਾਰ ਨਹੀਂ ਚੁਣ ਸਕਦੇ।
ਠੀਕ।
ਜੇ ਬੇਈਮਾਨ ਸਰਦਾਰ ਆਪਣਾ ਇਮਾਨਦਾਰ ਚੁਣ ਲੈਣਗੇ, ਉਹਨਾਂ ਦੀ ਮੌਤ ਹੈ, ਨੱਥ ਪਾ ਦੂ ਸਾਰਿਆਂ ਦੇ। ਤੇ Democracy ਜਿਨ੍ਹਾਂ ਦੇ ਸ਼ੈਤਾਨ ਦਿਮਾਗ 'ਚ ਸਵਾਰ ਸੀ ਨਾ, ਇਹ ਸ਼ੈਤਾਨ ਦੀ ਕਾਢ ਹੈ Democracy,
Democracy.
ਦਿਮਾਗ ਦੀ ਕਾਢ ਹੈ, ਸ਼ੈਤਾਨ ਦੀ ਕਾਢ ਹੈ। ਜਿਹੜਾ ਰਾਜਾ ਬਣਦਾ ਸੀ, ਡਿਵਾਈਨ ਰਾਈਟਸ ਆਫ ਕਿੰਗਸ ਜਿਹੜਾ ਸੀ, ਉਹ ਬਹੁਤ ਹੱਦ ਤੱਕ ਠੀਕ ਸੀ। ਸ਼ੈਤਾਨ ਜਦ ਹੋਇਆ, ਹਾਂ, ਉਹ ਜਿਹੜੇ ਰਾਜੇ ਸੀ, ਰਾਜ ਦੇ ਵਿੱਚ ਵੀ ਕੋਈ ਜ਼ਰੂਰੀ ਨਹੀਂ ਹਰ ਰਾਜਾ ਠੀਕ ਹੋਵੇ, ਉਹਨਾਂ 'ਚ ਇੰਨੀ ਜ਼ਿਆਦਾ ਕਮੀ ਨਹੀਂ ਸੀ ਹੁੰਦੀ, ਥੋੜ੍ਹੀ ਕਮੀ ਵਾਲੇ, ਪਰ ਅੱਜ ਤਾਂ ਉਹਨਾਂ ਦੇ ਮੁਕਾਬਲੇ ਕੋਈ ਵੀ ਇੱਥੇ ਹੈ ਨਹੀਂ ਬੰਦਾ। ਅੱਜ ਤਾਂ ਬਿਲਕੁਲ ਇੰਨੇ ਨਿਕੰਮੇ ਆਦਮੀ ਆਉਣ ਲੱਗ ਗਏ, ਕਰਪਟ ਆਦਮੀ ਆਉਣ ਲੱਗ ਗਏ। ਇਹਦਾ ਮਤਲਬ ਹੈ ਇਹ ਰਾਜ ਪ੍ਰਬੰਧ ਧਰਮ ਦੇ ਜਿਹੜੇ ਪਿੱਛੇ ਲਿਆਈਏ, ਜੇ ਅਸੀਂ ਕੁਛ ਚਿਰ ਹਜ਼ਾਰ ਕੁ ਸਾਲ ਪਿੱਛੇ ਚਲੇ ਜਾਈਏ ਜਾਂ ਦੋ ਹਜ਼ਾਰ ਸਾਲ ਪਿੱਛੇ ਚਲੇ ਜਾਈਏ, ਤਾਂ ਜਿਹੜੇ ਸਾਡੇ ਭਾਰਤ ਦੇ ਲੋਕ ਸੀ, ਅੰਗਰੇਜ਼ਾਂ ਨੂੰ ਸ਼ੈਤਾਨ ਕਹਿੰਦੇ ਸੀ, ਉਹ
ਹਾਂਜੀ,
ਸ਼ੈਤਾਨ ਦੀ ਪੜ੍ਹਾਈ ਕਹਿੰਦੇ ਸੀ ਇਹਨਾਂ ਦੀ।
ਬਿਲਕੁਲ ਸਹੀ ਹੈ।
ਇਹ ਅੰਗਰੇਜ਼ਾਂ ਦਾ ਜਿਹੜਾ ਸਾਰਾ ਰੂਲ ਕਾਨੂੰਨ ਹੈ, ਸਭ ਸ਼ੈਤਾਨ ਦੀ ਕਾਢ ਹੈ, ਸ਼ੈਤਾਨੀ ਦਿਮਾਗ ਹੈ ਇਹਨਾਂ ਦਾ।
ਹਾਂਜੀ,
ਅੰਗਰੇਜ਼ ਦੇ ਮਗਰ ਲੱਗ ਕੇ, ਸ਼ੈਤਾਨ ਦੇ ਮਗਰ ਲੱਗ ਕੇ ਅੱਜ ਅਸੀਂ ਸਪਾਇਲ ਕਰ ਲਿਆ ਸਭ ਕੁਛ। ਇੱਥੇ ਤੱਕ ਆ ਗਏ, ਸਾਇੰਸ ਮਗਰ ਲੱਗ ਕੇ ਇੱਥੇ ਤੱਕ ਆ ਗਏ। ਸੈਲਫ ਦੀ ਖੋਜ ਦੀ ਬਿਨਾਂ, ਸੈਲਫ ਐਨਾਲਿਸਿਸ ਨੂੰ ਛੱਡ ਕੇ ਐਨਾਲਿਸਿਸ ਕਰਨ ਲੱਗ ਗਏ ਸੀ ਮਾਇਆ ਦਾ।
ਦੂਏ ਪਾਸੇ ਲਾਤੇ, ਸੈਲਫ ਐਨਾਲਿਸਿਸ ਛੱਡਤਾ, ਬਸ ਉਹ ਬਹੁਤ ਦੂਰ ਨਿਕਲ ਗਏ ਧਰਮ ਤੋਂ, ਅਸ਼ਲੀਲਤਾ ਵੱਲ ਚਲੇ ਗਏ। ਅਸ਼ਲੀਲਤਾ 'ਚ ਲੋਕਾਂ ਨੂੰ ਫਸਾ ਕੇ ਰਾਜ ਕਰਨਾ ਚਾਹੁੰਦਾ ਅੰਗਰੇਜ਼। ਹਿੰਦੁਸਤਾਨ ਨੂੰ, ਭਾਰਤ ਨੂੰ ਇਹ ਮਨਜ਼ੂਰ ਨਹੀਂ ਹੈ। ਇਹੀ ਲੜਾਈ ਮੁਸਲਮਾਨਾਂ ਦੀ ਹੈ। ਅਸਲ 'ਚ ਅੱਤਵਾਦ ਇੱਥੋਂ ਪੈਦਾ ਹੋਇਆ। ਕਿਵੇਂ ਉਹਨਾਂ ਦਾ ਮੁਕਾਬਲਾ ਕੀਤਾ ਜਾਵੇ? ਉਹਨਾਂ ਕੋਲ ਪਾਵਰ ਹੈ, ਹਥਿਆਰ ਦੇ ਮੁਕਾਬਲੇ ਹਥਿਆਰ ਚੁੱਕਣੇ ਪੈਂਦੇ ਨੇ। ਜਦੋਂ ਬੇਈਮਾਨ ਨੇ ਸਾਰੀ ਦੁਨੀਆ 'ਚ ਅਸੀਂ ਮੰਨਦੇ ਹਾਂ, ਬੇਈਮਾਨ ਇਮਾਨਦਾਰ ਨੂੰ ਕਿਵੇਂ ਚੁਣ ਲੈਣਗੇ?
ਸਹੀ ਗੱਲ ਹੈ।
ਫਿਰ ਤਾਂ ਇੱਥੋਂ ਹੀ ਫੇਲ ਹੋ ਜਾਂਦੀ ਹੈ। ਪ੍ਰੈਕਟੀਕਲ 'ਚ ਵੀ ਫੇਲ ਹੈ, ਥਿਊਰੈਟੀਕਲੀ ਵੀ ਫੇਲ ਹੈ,
ਹੂੰ ਪੈਸੇ ਦੇ ਲਾਲਚ ਵਿੱਚ ਸ਼ਰਾਬ ਸ਼ਰਾਬ ਦੀ ਬੋਤਲਾਂ ਚੱਲਦੀਆਂ ਨੇ ਉਸ ਟਾਈਮ, ਉਹ ਵਿਕਦੇ ਨੇ ਲੋਕੀ, ਸ਼ਰਾਬ ਵਿੱਚ ਵੋਟ ਵਿਕ ਜਾਂਦੀ।
ਥਿਊਰੈਟੀਕਲੀ ਵੀ ਫੇਲ ਹੈ। ਹਾਂ, ਜਿਹੜੀਆਂ ਗੱਲਾਂ ਉਹ ਬਾਕੀ ਗੱਲਾਂ ਨੇ, ਪ੍ਰੈਕਟੀਕਲ ਹੋ ਹੀ ਨਹੀਂ ਸਕਦਾ।
ਹਾਂਜੀ ਹਾਂਜੀ।
ਲੋਕ ਅਨਪੜ੍ਹ ਨੇ, ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਦੇ ਵੋਟੇ ਨਹੀਂ ਪਾਉਣ ਦਿੰਦੇ ਜਾਂ ਮੁੱਲ ਲੈ ਲੈਂਦੇ ਨੇ, ਜੋ ਵੀ ਪ੍ਰੈਸ਼ਰ ਲੈ, ਕੁਝ ਵੀ ਹੋ ਸਕਦਾ ਇੱਥੇ। ਇਸ ਕਰਕੇ ਇਹ ਤਾਂ ਬਿਲਕੁਲ ਹੀ ਗਲਤ ਗੱਲ ਹੈ Democracy. ਔਰ Democracy ਨਾਂ ਦੀ ਇਹ ਗੱਲਾਂ ਨੇ ਲੋਕਾਂ ਦਾ ਰਾਜ ਲੋਕਾਂ ਵਾਸਤੇ। ਲੋਕ ਅਸ਼ਾਂਤ ਕਾਹਦੇ ਨੇ ਫਿਰ? ਜੇ ਵਾਕਈ ਇਹ ਗੱਲ ਠੀਕ ਹੈ, ਲੋਕਾਂ ਦਾ ਰਾਜ ਲੋਕਾਂ ਦੁਆਰਾ ਲੋਕਾਂ ਵਾਸਤੇ ਹੈ, ਵੇ ਸ਼ਾਂਤੀ ਕਾਹਦੇ ਹੈ?
ਹੂੰ
ਅਸ਼ਾਂਤੀ ਕਾਹਦੇ ਹੈ? ਸ਼ਾਂਤੀ ਹੋਈ ਕਾਹ ਸੀ? ਲੋਕ ਕਹਿੰਦੇ ਅੰਗਰੇਜ਼ਾਂ ਦਾ ਰਾਜ ਚੰਗਾ ਸੀ, ਔਰ ਚੰਗਾ ਵੀ ਸੀ, ਚੰਗਾ ਵੀ ਸੀ।
ਹੁਣ ਕਹਿੰਦੇ ਨੇ। ਹਾਂਜੀ।
ਇੰਨਾ ਜਿੰਨਾ ਕਰਜ਼ਾ ਹੈ, ਇੰਨੀ ਡਿਵੈਲਪਮੈਂਟ ਨਹੀਂ ਹੋਈ ਹਿੰਦੁਸਤਾਨ ਦੀ। ਹਿੰਦੁਸਤਾਨ ਦਾ ਸਾਰਾ ਪੈਸਾ ਕਿੱਥੇ ਗਿਆ? ਜਿੰਨੀ ਆਮਦਨ ਹੁੰਦੀ ਹੈ ਇੰਡੀਆ ਦੀ, ਆ ਸਾਰੇ ਆਪੇ ਖਾ ਜਾਂਦੇ ਨੇ। ਕਿੰਨੀਆਂ ਕਿੰਨੀਆਂ ਤਨਖਾਹਾਂ ਨੇ ਇਹਨਾਂ ਦੀਆਂ, ਮਜ਼ਦੂਰ ਨੂੰ ਕਿੰਨੇ ਮਿਲਦੇ ਨੇ?
ਬਾਦਲ ਸਾਹਿਬ ਅੱਠ ਨੌ ਪੈਨਸ਼ਨ ਲੈ ਰਹੇ ਨੇ।
ਉਹੀ ਗੱਲ ਹੈ ਨਾ, ਆਪੇ ਖਾਈ ਜਾਂਦੇ ਨੇ। ਇਹਨਾਂ ਦੇ ਆ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹਾਂ ਲੱਖਾਂ 'ਚ ਨੇ। ਮਜ਼ਦੂਰ ਨੂੰ ਕੋਈ ਅੱਠ ਹਜ਼ਾਰ ਨਹੀਂ ਦਿੰਦਾ, ਉਹ ਆਦਮੀ ਨਹੀਂ। ਨਾਲੇ ਕਹਿੰਦੇ ਤੁਸੀਂ ਬਰਾਬਰ ਹੈ ਸਭ ਦੇ, ਵੋਟ ਪਾਉਣਾ ਹੀ ਬਰਾਬਰ ਹੋ ਗਿਆ ਹੱਕ। ਸਭ ਬਲੈਕਮੇਲ ਕੀਤਾ ਇਹਨਾਂ ਨੇ ਪਬਲਿਕ ਨੂੰ। ਸ਼ਾਂਤੀ ਹੱਦ ਤੇ ਪਹੁੰਚ ਚੁੱਕੀ ਹੈ। ਧਰਮ ਨੇ ਇਕੱਠਾ ਹੋ ਜਾਣਾ ਵਰਲਡ ਦੇ ਵਿੱਚ। ਮੇਰੇ ਦੇਖਦਾ ਨਾ ਹੋਇਆ ਦੋ ਚਾਰ ਸਾਲ ਦਸ ਸਾਲ ਬਾਅਦ 'ਚ ਹੋ ਜੂ, ਲੇਕਿਨ ਇੱਕ ਮੁੱਢ ਤਾਂ ਵੱਜਿਆ ਨਾ ਇਕੱਠਾ ਹੋਣ ਦਾ।
ਹੂੰ ਤੇ ਬਾਪੂ ਜੀ ਫਿਰ ਹਾਂਜੀ
ਇਹ ਜਿਹੜੇ ਸਾਰੇ ਨੇ, ਸਾਰਿਆਂ ਨੂੰ ਕੱਢ ਕੇ ਬਾਹਰ ਮਾਰਨਗੇ ਲੋਕ, ਪਬਲਿਕ। ਰਾਜਾ ਰਾਜ ਹਮੇਸ਼ਾ ਰਾਜੇ ਦਾ ਹੀ ਚੰਗਾ ਹੁੰਦਾ, ਬਸ਼ਰਤੇ ਕਿ ਰਾਜਾ ਨੇਕ ਹੋਵੇ।
ਹਾਂਜੀ
ਉੱਥੇ ਸਿਲੈਕਸ਼ਨ ਦੀ ਲੋੜ ਹੈ, ਇਲੈਕਸ਼ਨ ਦੀ ਲੋੜ ਨਹੀਂ ਹੈ। ਮੈਂ ਕਿਹਾ ਇੱਥੇ ਇਹਦੇ ਵਿੱਚ ਸੁਝਾਅ ਦਿੱਤਾ ਕਿ ਸਾਰੇ ਵਰਲਡ ਦੇ ਜਿੰਨੇ ਆਦਮੀ ਨੇ, ਨੇਕ ਆਦਮੀ, ਉਹ ਉਹਨਾਂ ਨੂੰ ਉਹਨਾਂ ਨੇ ਨਹੀਂ ਆਉਣਾ ਬਾਹਰ, ਉਹਨਾਂ ਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਉਹਨਾਂ ਨੂੰ ਭੁੱਖ ਨਹੀਂ। ਉਹਨਾਂ ਨੂੰ ਬੇਨਤੀ ਕੀਤੀ ਜਾਵੇ, ਭਾਈ ਤੁਸੀਂ ਆਓ ਬਾਹਰ, ਤੁਸੀਂ ਕੁਛ ਜ਼ੁਲਮ ਹੁੰਦਾ ਦੇਖੀਦਾ ਨਹੀਂ ਹੁੰਦਾ, ਜਿਹੜਾ ਜ਼ੁਲਮ ਹੁੰਦਾ ਦੇਖੀ ਜਾਵੇ ਧਾਰਮਿਕ ਬੰਦਾ ਨਹੀਂ ਹੁੰਦਾ, ਤੁਹਾਡੀ ਜ਼ਿੰਮੇਵਾਰੀ ਹੈ ਰੱਖਿਆ ਕਰਨੀ। ਧਰਮ ਖਾਤਰ ਕੁਰਬਾਨੀ ਧਾਰਮਿਕ ਬੰਦੇ ਹੀ ਦਿੰਦੇ ਹੁੰਦੇ ਨੇ। ਸਮਾਂ ਆ ਗਿਆ ਤੁਹਾਨੂੰ ਕੁਰਬਾਨੀ ਦੇਣ ਦਾ, ਤੁਸੀਂ ਬਾਹਰ ਆਓ, ਆ ਜਿਹੜਾ ਜ਼ੁਲਮ ਹੁੰਦਾ ਪਬਲਿਕ ਤੇ ਇਹਨੂੰ ਬਚਾਈਏ। ਕੋਈ ਨਹੀਂ ਸਾਨੂੰ ਖਤਰਾ ਹੋਊ, ਕੋਈ ਗੱਲ ਨਹੀਂ, ਸਾਨੂੰ ਤਾਂ ਕੋਈ ਰੌਲਾ ਹੀ ਨਹੀਂ ਖਤਰੇ ਦਾ। ਖਤਰਾ ਜੇ ਹੁਕਮ ਪਰਮੇਸ਼ਰ ਦਾ, ਉਹ ਤੇ ਬਿਨਾਂ ਕੋਈ ਮਰਦਾ ਹੀ ਨਹੀਂ, ਨਾ ਮਾਰ ਸਕਦਾ। ਸਾਨੂੰ ਤਾਂ ਕੋਈ ਰੌਲਾ ਹੀ ਨਹੀਂ ਇਸ ਗੱਲ ਦਾ। ਜੇ ਪਬਲਿਕ ਇਸ ਗ੍ਰਿਪ ਜਿਹੜੀ ਇਹਨਾਂ ਦੀ ਆਰਥਿਕ ਸਕੰਜਾ ਚੋਂ ਬਾਹਰ ਨਿਕਲ ਜੇ ਤਾਂ ਗਰੀਬ ਨੂੰ ਸਾਹ ਆਵੇ। ਇਹ ਚੋਂ ਛਡਾਈਏ ਇਹਨਾਂ ਨੂੰ ਕਿਵੇਂ?
ਹੁਣ ਰਸਤਾ ਵੀ ਸੁਝਾਓ ਬਾਪੂ ਜੀ।
ਨਹੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਗੁਲਾਮ ਬਣਾ ਕੇ ਰੱਖਿਆ, ਸਲੇਵ ਬਣਾ ਕੇ, ਡਿਪਰੈਸ਼ਨ ਚਲੀ ਗਈ ਦੁਨੀਆ। ਐਦੋਂ ਮੰਦਾ ਹਾਲ ਕਾ ਦਊ? ਇਹ ਕਹਿੰਦਾ ਡਿਵੈਲਪਮੈਂਟ, ਮੈਂ ਕਹਿੰਦਾ ਐਦੋਂ ਬਹੁਤ ਘੱਟ ਡਿਵੈਲਪਮੈਂਟ ਹੈ। ਡਿਵੈਲਪਮੈਂਟ ਬਹੁਤ ਚਾਹੀਦੀ ਹੈ, ਬਹੁਤ ਘੱਟ ਡਿਵੈਲਪਮੈਂਟ ਦੀ ਗੱਲ ਕਰੋ, ਬਹੁਤ ਘੱਟ ਡਿਵੈਲਪਮੈਂਟ ਨਿਲ। ਜਦ ਬਹੁਤ ਘੱਟ ਡਿਵੈਲਪਮੈਂਟ ਨਿਲ ਹੁੰਦੀ ਜਾਂਦੀ ਹੈ, ਡਿਪਰੈਸ਼ਨ ਵੱਧਦਾ ਚਲਿਆ ਜਾਂਦਾ ਹੈ। ਜਿਉਂ-ਜਿਉਂ ਬੁੱਧੀ ਸ਼ਕਤੀਸ਼ਾਲੀ ਹੁੰਦੀ ਜਾਂਦੀ ਹੈ, ਡਿਪਰੈਸ਼ਨ ਨੇੜੇ ਵੀ ਨਹੀਂ ਆਉਂਦਾ। ਮੈਂ ਸੰਨ ਛਪੰਜਾ 'ਚ ਪੜ੍ਹਿਆ ਸੀ, ਮੈਂ ਸਟੂਡੈਂਟ ਸੀਗਾ ਸਾਇੰਸ ਦਾ ਕਾਲਜ ਦੇ ਵਿੱਚ। ਇੱਕ ਰਸਾਲੇ 'ਚ ਆਇਆ ਸੀ ਵੀ ਡਾਕਟਰ ਨੇ ਜਵਾਬ ਦੇ ਦਿੱਤਾ ਵੀ ਡਾਕਟਰੀ ਵਿੱਚ ਹਾਰਟ ਅਟੈਕ ਦਾ ਇਲਾਜ ਨਹੀਂ। ਮੈਂ ਸਾਇੰਸ ਤੋਂ ਹੀ ਪਾਸਾ ਪੱਟ ਗਿਆ। ਮੈਂ ਜੀ ਸਾਇੰਸ ਤੇ ਮੈਂ ਕੀ ਕਰਾਉਣਾ ਜੀ, ਹਾਰਟ ਅਟੈਕ ਦਾ ਇਲਾਜ ਨਹੀਂ ਜੀ। ਸਾਇੰਸ ਨੂੰ ਬਹੁਤ ਕੁਝ ਸਮਝਦਾ ਸੀ, ਧਰਮ ਵੱਲ ਰੁਚੀ ਚਲੀ ਗਈ, ਸਾਇੰਸ ਛੱਡਤੀ। ਸੰਨ ਛਪੰਜਾ ਦੀ ਗੱਲ ਹੈ। ਜਿਹੜੇ ਨਿਹੰਗ ਸਿੰਘਾਂ ਨੂੰ ਮੈਂ ਸਮਝਦਾ ਜੂਆਂ ਵਾਲੇ ਨੇ ਇਹ, ਜਦ ਨੇੜੇ ਗਿਆ ਪਤਾ ਲੱਗਿਆ ਵੀ ਅਕਲ ਤਾਂ ਇਹਨਾਂ ਕੋਲ, ਸਾਡੇ ਕੋਲ ਤਾਂ ਹੈ ਹੀ ਨਹੀਂ। ਸਾਨੂੰ ਤਾਂ ਭੁਲੇਖਾ ਹੈ ਅਕਲ ਦਾ ਪੈਂਟਾ ਪਾ ਕੇ। ਇਹਨਾਂ ਕੋਲ ਜੀਵਨ ਹੈ, ਇਹਨਾਂ ਕੋਲ ਸੱਚ ਹੈ, ਇਹਨਾਂ ਕੋਲ ਤਿਆਗ ਹੈ, ਇਹਨਾਂ ਕੋਲ ਸਬਰ ਹੈ, ਜਿਹੜਾ ਕਿ ਸਾਡੇ ਕੋਲ ਹੈ ਨਹੀਂ। ਕਮਿਊਨਿਸਟਾਂ ਨਾਲ ਰਿਹਾ, ਉਹਨਾਂ ਕੋਲ ਵੀ ਦੇਖ ਲਿਆ ਵੀ ਇਹਨਾਂ ਕੋਲ ਇਮਾਨਦਾਰੀ ਨਹੀਂ ਹੈ। ਇਮਾਨਦਾਰੀ ਗੱਲਾਂ ਗੱਲਾਂ ਦੀ ਹੋਈ, ਅੰਦਰ ਨਹੀਂ ਹੈ। ਤਾਂ ਹੀ ਉਹ ਧਰਮ ਤੋਂ ਖਿਲਾਫ ਸੀ, ਧਰਮ ਤੋਂ ਉਹ ਵੀ ਖਿਲਾਫ ਸੀ।
ਕਮਿਊਨਿਸਟ ਹੀ।
ਹਾਲਾਂਕਿ ਧਰ ਕੰਮ ਧਰਮ ਦਾ ਕਹਿੰਦੇ ਨੇ ਕਰਨਾ, ਗਰੀਬ ਦੀ ਰੱਖਿਆ, ਉਹ ਤਾਂ ਧਰਮ ਦਾ ਕੰਮ ਹੈ। ਅੰਦਰੋਂ ਧਰਮ ਤੋਂ ਖਿਲਾਫ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਬੇਈਮਾਨੀ ਉਹਨਾਂ 'ਚ ਵੀ ਸੀ। ਹੁਣ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਧਰਮ ਤੋਂ ਅਸੀਂ ਪਾਸਾ ਵੱਟ ਕੇ ਬੇਵਕੂਫੀ ਕੀਤੀ।
ਗਲਤੀ ਕੀਤੀ। ਅੱਜ ਉਹ ਵੀ ਧਰਮ ਦੇ ਨਾਲ ਖੜੇ ਨੇ। ਧਰਮ ਚੰਗੇ ਕਰਮ ਕਰਨ ਨੂੰ, ਇਮਾਨਦਾਰੀ ਨੂੰ ਕਹਿੰਦਾ। ਉਹ ਧਰਮ, ਉਹ ਜਿਹੜਾ ਅਸਲ ਦੇ ਵਿੱਚ ਮਾਰਕੀਟ ਜਿਹੜਾ ਧਰਮ ਸੀ, ਕਮਿਊਨਿਸਟਾਂ ਨੇ ਦੇਖਿਆ ਉਹ ਧਰਮ ਹੈ ਹੀ ਨਹੀਂ ਸੀ, ਉਹ ਵੀ ਸੱਚੇ ਨੇ। ਜਿਹੜੇ ਧਾਰਮਿਕ ਆਦਮੀ ਉਹਨਾਂ ਨੇ ਦੇਖੇ, ਉਹ ਤਾਂ ਚੋਰ ਤੇ ਠੱਗ ਤੇ, ਉਹਨਾਂ ਨੂੰ ਦੇਖ ਕੇ ਧਰਮ ਤੋਂ ਪਾਸਾ ਵੱਟ ਗਏ। ਉਹ ਧਰਮ ਤੋਂ ਪਾਸਾ ਵੱਟਣ ਦੀ ਲੋੜ ਨਹੀਂ ਸੀ। ਤੁਸੀਂ ਧਰਮ ਗ੍ਰੰਥਾਂ ਨੂੰ ਖੁਦ ਸਟੱਡੀ ਕਰਦੇ, ਉਹ ਜੇ ਆਪ ਬਣਦੇ, ਰੋਲ ਮਾਡਲ ਬਣ ਕੇ ਦਿਖਾਉਂਦੇ। ਧਰਮ ਦੀ ਨਿੰਦਿਆ ਕਰਨ ਦੀ ਲੋੜ ਨਹੀਂ ਸੀ। ਗ੍ਰੰਥਾਂ 'ਚ ਕੁਛ ਲਿਖਿਆ, ਕਰਦੇ ਕੁਛ ਨੇ ਲੋਕ ਇਹ। ਹੁਣ ਉਹ ਮੰਨੇ ਨੇ ਵੀ ਹਾਂ ਠੀਕ ਹੈ, ਖੜੇ ਨੇ ਗਰੀਬਾਂ ਨਾਲ। ਜੇ ਖੜਨਗੇ ਜਿਹੜੇ, ਯੁੱਗ ਪਲਟੂਗਾ, ਰੁਕ ਨਹੀਂ, ਇਹ ਦੁਨੀਆ ਰਹੂਗੀ। ਜੇ ਦੁਨੀਆ ਰਹੀ ਯੁੱਗ ਪਲਟੂਗਾ, ਨਹੀਂ ਦੁਨੀਆ ਨਹੀਂ ਰਹਿੰਦੀ। ਕੋਈ ਤਰੀਕਾ ਨਹੀਂ ਦੁਨੀਆ ਬਚੇ, ਵਾਰ ਵਾਰ ਨਾ ਹੋਵੇ, ਸਾਰੀ ਦੁਨੀਆ ਨਾ ਨਸ਼ਟ ਹੋਵੇ। ਜ਼ਿਆਦਾ ਯੁੱਗ ਪਲਟੂਗਾ, ਸਤਯੁਗ ਆਊਗਾ, ਲੋਕਾਂ ਦੀ ਸੋਚ ਬਦਲੂਗੀ ਸਾਰੀ, ਡਿਪਰੈਸ਼ਨ ਤਾਂ ਹਟੂਗਾ, ਦੁਨੀਆ ਤਾਂ ਬਚੂਗੀ ਜਾਂ ਦੁਨੀਆ ਖਤਮ ਹੋ ਜਾਊਗੀ। ਜਿਹੜਾ ਇਹਦੇ 'ਚ ਹੁਣ ਅਸੀਂ ਕਿਹੜੇ ਧੜੇ 'ਚ ਖੜਨਾ, ਇਹ ਸਾਡੇ ਤੇ ਡਿਪੈਂਡ ਕਰਦਾ। ਅਸੀਂ ਰਾਵਣ ਨਾਲ ਖੜਨਾ। ਰਾਵਣ ਦੀ ਨਿੰਦਿਆ ਕੀਤੀ ਹੈ ਇਹਨਾਂ ਨੇ, ਗਲਤ ਕੀਤੀ ਹੈ। ਰਾਵਣ ਇੰਨਾ ਬੁਰਾ ਨਹੀਂ ਹੈ, ਰਾਵਣ ਨੇ ਕੋਈ ਗਲਤੀ ਨਹੀਂ ਕੀਤੀ। ਕਿਸੇ ਦੀ ਔਰਤ ਨੂੰ ਜਾ ਕੇ ਘਰ ਇਸ ਤਰੀਕੇ ਨਾਲ ਰੱਖਣਾ, ਇਹ ਆਪਣੀ ਮਿਸਾਲ ਦਿਖਾਉਣ ਕਿਤੇ ਕਿਸੇ ਦੀ। ਵਿਸ਼ਨੂੰ ਦੀ ਵੀ ਹੈਗੀ, ਵਿਸ਼ਨੂੰ ਪੁਰਾਣ, ਮੈਨੂੰ ਪਤਾ ਕਈ ਕਹਾਣੀਆਂ ਦਾ, ਮੈਂ ਸਾਰਿਆਂ ਨੂੰ ਜਾਣਦਾ ਇਹਨਾਂ ਨੂੰ। ਐਵੇਂ ਨਿੰਦਿਆ ਕੀਤੀ ਬੇਮਤਲਬ ਦੀ। ਚਾਰ ਵੇਦ ਦਾ ਗਿਆਤਾ ਵੀ ਉਹਨੂੰ ਮੰਨਦੇ ਨੇ। ਇਹਨਾਂ ਨੇ ਅਸਲ 'ਚ ਧਰਮ ਜਿਹੜਾ ਬੇਧਰਮ ਦੀ ਜੜ ਪੱਟੀ ਹੈ ਰਾਮਚੰਦਰ ਨੇ, ਹੋਰ ਕੁਛ ਵੀ ਨਹੀਂ ਕੀਤਾ। ਪੰਡਤ ਦਾ ਕੰਨ ਫੜਿਆ, ਚੇਲਾ ਉਹ, ਤਾਂ ਉਹਨੂੰ ਕਹਿ ਉਹ ਉਹ ਹੈ। ਦਸਮ ਪਾਤਸ਼ਾਹ ਦਾ ਕਹਿੰਦੇ ਨੇ ਵੀ ਮੈਂ ਰਾਮ ਦੀ ਵੰਸ਼ ਚੋਂ ਆ, ਲਵ ਕੁਸ਼ ਦੀ ਔਲਾਦ ਹਾਂ ਸੀ, ਲੇਕਿਨ ਕਰ ਰਹੇ ਨੇ ਰਾਮ ਦੀ ਨਿੰਦਿਆ ਉਹ। ਜੋ ਕਹੋ ਰਾਮ ਅਜੋਨ ਅਜੈ ਹੈ, ਜੇ ਤੁਸੀਂ ਕਹਿੰਦੇ ਹੋ ਰਾਮ ਅਜੋਨੀ ਅਜੈ ਹੈ, ਕਾਹੇ ਕੋ ਕੌਸ਼ਲ ਕੁੱਖ ਜਿਉ ਜੂ, ਫਿਰ ਕੌਸ਼ਲਿਆ ਦੀ ਕੁੱਖ ਤੋਂ ਰਾਮ ਕਿਉਂ ਪੈਦਾ ਹੋਇਆ? ਅਜੋਨ ਰਾਮ ਜੇ ਹੈਗਾ, ਉਹ ਰਾਮ ਹੋਰ ਹੈ, ਇਹ ਰਾਮ ਹੋਰ ਹੈ। ਇਹ ਕਦੇ ਨਹੀਂ ਮੰਨਦੇ।
ਇਹ ਰਾਜਾ ਹੈ,
ਰਾਜਾ ਨਹੀਂ ਹੈ, ਭੂਪਤ ਹੈ।
ਭੂਪਤੀ।
ਰਾਜਾ ਉਹ ਹੈ, ਰਾਜਾ ਤਾਂ ਉਹ ਹੈ ਜਿਹੜਾ ਰਜਿਆ ਹੋਇਆ, ਜਿਹਦਾ ਹੁਕਮ ਚੱਲਦਾ, ਸੂਰਜ ਤੇ ਵੀ ਚੱਲਦਾ ਹੁਕਮ।
ਹੂੰ ਇਹ ਭੂਪਤ।
ਰਾਜਾ ਉਹ ਹੁੰਦਾ ਜਿਹੜਾ ਪ੍ਰਕਿਰਤੀ ਦਾ ਰਾਜ ਕਰਦਾ। ਇਹ ਰਾਜਾ ਕਿੱਥੇ ਹੈ? ਇਹ ਭੂਪਤ ਨੇ, ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ, ਕੋਈ ਹਰ ਸਮਾਨ ਨਹੀਂ ਰਾਜਾ। ਰਾਜਾ ਤਾਂ ਆਪ ਹੈ, ਹਰ ਤਾਂ ਨਿਰਾਕਾਰ ਹੈ।
ਇਹ ਵੀ ਨਹੀਂ ਮੰਨਦੀ Gurbani, ਇੱਥੋਂ ਤਾਂ ਇਹਨਾਂ ਦੇ ਦਰਦ ਹੁੰਦਾ ਹੈ, ਤਾਂ ਹੀ Sikhi ਦੇ ਖਿਲਾਫ ਸੀ ਇਹ, ਕਿਉਂਕਿ ਉਹ ਅਸੀਂ ਚਾਹੁੰਦੇ ਵੇਦ ਆਵੇ, ਡਾਇਰੈਕਟ ਕਹਿ ਨਹੀਂ ਸਕਦੇ ਵੇਦ ਨਾ ਆਵੇ, ਵੇਦ ਧਰਮ ਆਵੇ। ਹਿੰਦੂ ਸਾਰੇ ਨਿਕਲ ਜਾਣੇ ਨੇ ਥੱਲਿਓ ਜਾਂ ਵੇਦ ਦਾ ਨਾਂ ਲੈਣਾ। ਹਿੰਦੂ ਔਰ ਸਿੱਖ ਦਾ ਫਰਕ ਇਹਨਾਂ ਦਾ ਪਾਇਆ ਹੋਇਆ, ਇਹ ਆ ਗੁਰਦੁਆਰੇ ਵਾਲਿਆਂ ਦਾ ਪਾਇਆ ਹੋਇਆ। ਉਹ ਕਹਿੰਦੇ ਨੇ ਵੀ ਇੰਨੇ ਕੁ ਨੂੰ ਤੁਸੀਂ, ਇੰਨੀਆਂ ਕੁ ਭੇਡਾਂ ਤੁਹਾਡੀਆਂ, ਇੰਨੀਆਂ ਕੁ ਸਾਡੀਆਂ, ਤੁਸੀਂ ਇਹਨਾਂ ਦੀ ਉੱਨ ਲਾਹ ਲਓ, ਅਸੀਂ ਇਹਨਾਂ ਦੀ ਲਾਹ ਲਾਂਗੇ। ਆਪਾਂ ਉਹ ਆਪਣੇ ਫਿਰ ਅੰਦਰ ਖਾਨੇ ਇਕੱਠੇ ਹੀ ਨੇ ਦੋਏ। ਜਦ ਰਾਜ ਕਰਨਾ ਹੁੰਦਾ ਫਿਰ ਆਰ ਐਸ ਐਸ ਨਾਲ ਮਿਲ ਕੇ ਆੜੀ ਵੀ ਪਾ ਲੈਂਦਾ ਬਾਦਲ, ਫਿਰ ਰਾਜ ਵੀ ਕਰ ਲੈਂਦਾ। ਇਹ ਤਾਂ ਹਾਥੀ ਦੇ ਦੰਦ ਨੇ ਨਾ, ਦਿਖਾਉਣ ਵਾਲੇ ਹੋਰ ਨੇ, ਖਾਣ ਵਾਲੇ ਹੋਰ ਨੇ। ਪਬਲਿਕ ਵੀ ਜਾਣ ਗਈ ਹੁਣ।